ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਇੱਕ ਕਣਕ 826 ਤੇ 187 ਰਲਾ ਕੇ ਬੀਜੀ, ਉਹਦਾ ਕਿੰਨਾ ਕੁ ਝਾੜ ਆਇਆ ਉਹ ਆਪਾਂ ਤੁਹਾਨੂੰ ਦੱਸਣਾ ਅੱਜ। ਤੇ video ਨਾਲ ਬਣੇ ਰਹੋ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਹੁਣ ਆਪਾਂ ਗੱਲ ਕਰਨੀ ਹੈ 826 ਤੇ 187 ਰਲਾ ਕੇ ਬੀਜੀ ਕਣਕ ਦੀ। ਜਿਵੇਂ ਪਹਿਲਾਂ video 'ਚ ਇਹ ਆਉਂਦਾ ਰਿਹਾ ਵੀ 826 ਕਣਕ ਨੇ ਜਮਾਂ ਹੀ ਨਵਾ ਤੇ ਵੀ ਬਹੁਤ ਘੱਟ ਝਾੜ ਰਿਹਾ, ਤੇ ਕਈ ਥਾਈਂ ਚੰਗੇ ਵੀ ਆਏ, ਦੋਨੇ ਚੀਜ਼ਾਂ ਹੀ ਸੀ। ਪਤਾ ਨਹੀਂ ਕੀ ਕਾਰਨ ਹੈ, ਕੀ ਕਾਰਨ ਹੋ ਸਕਦਾ, ਕਿਉਂਕਿ ਮੌਸਮ ਤਾਂ ਠੰਡਾ ਸੀ ਤੇ ਪਰ ਮੌਸਮ ਦਾ ਐਂ ਫਰਕ ਪੈ ਜਾਂਦਾ, ਜਿਵੇਂ ਕਿਤੇ ਮੀਂਹ ਪੈ ਗਿਆ, ਕਣਕ ਡਿੱਗ ਪਈ ਤੇ ਕੋਈ ਉੱਥੇ ਨੁਕਸ ਪੈ ਸਕਦਾ ਜਾਂ ਕੋਈ ਬਿਮਾਰੀ ਜ਼ਿਆਦਾ ਪੈ ਗਈ ਤਾਂ ਹੋ ਸਕਦਾ। ਤੇ ਬਾਕੀ ਪਰਮਾਤਮਾ ਨੂੰ ਪਤਾ ਕੀ ਗੱਲ ਹੈ, ਕਿਉਂ ਝਾੜ ਘੱਟ ਰਿਹਾ ਜਾਂ ਜਿੱਥੇ ਫਿਰ ਜ਼ਿਆਦਾ ਆ ਗਿਆ ਉੱਥੇ ਫਿਰ ਜ਼ਿਆਦਾ ਝਾੜ ਕਿਵੇਂ ਆ ਗਿਆ। ਇਹ ਐਂ ਹੁੰਦਾ ਵੀ ਜੇ ਤਾਂ ਹੁਣ ਜਿਹੜੀ ਕਣਕ ਦਾ ਹੁਣ ਆਪਾਂ 303 ਕਣਕ ਨੂੰ ਮੰਨ ਕੇ ਚੱਲੀਏ ਵੀ ਇਹ ਵਾਕਿਆ ਜ਼ਿਆਦਾ ਝਾੜ ਵਾਲੀ ਕਣਕ ਹੈ ਤੇ ਖਰਚਾ ਵੀ ਜ਼ਿਆਦਾ ਭਾਲਦੀ ਹੈ ਤੇ ਝਾੜ ਵੀ ਦਿੰਦੀ ਹੈ। ਤੇ ਜਿਵੇਂ ਹੁਣ ਹੋਰ ਵੈਰਾਈਟੀਆਂ ਘੱਟ ਟਾਈਮ ਵਾਲੀਆਂ ਤੇ ਉਹਨਾਂ ਦੇ ਝਾੜ ਠੀਕ ਹੈ ਵੀ ਨਾ ਤਾਂ ਘੱਟ ਨਾ ਬਾਹਲੇ ਹੈ। ਤੇ ਜਿਵੇਂ 187 ਸੀ ਜਾਂ 3086 ਸੀ ਤੇ ਇੱਕ ਸੀਗੀ ਇਹ ਤੋਂ ਪਹਿਲਾਂ ਆਈ 3086 ਤੋਂ, ਇਹਨਾਂ ਕਣਕਾਂ ਦੇ ਝਾੜ ਵੀ ਬਹੁਤ ਹੈ। ਹੁਣ 3086 ਵੀ 70 ਮਣ ਝੜ ਜਾਂਦੀ ਹੈ ਤੇ ਬਾਕੀ ਜਿਹੜੀਆਂ ਜ਼ਿਆਦਾ ਝਾੜ ਵਾਲੀਆਂ ਵੈਰਾਈਟੀਆਂ ਉਹਨਾਂ ਨੇ ਤਾਂ ਝਾੜ ਦੇਣਾ ਹੀ ਹੈ ਜੇ ਮੌਸਮ ਸਹੀ ਮਿਲਦਾ ਤਾਂ। ਅੱਜ ਆਪਾਂ ਗੱਲ ਕਰਨੀ ਹੈ 826 ਤੇ 3086 ਦੀ, 3086 ਨਹੀਂ 187 ਦੀ, 826 ਤੇ 187 ਦੀ ਰਲਾ ਕੇ ਬੀਜੀ ਵੀ ਉਹਨੇ ਕਿੰਨਾ ਝਾੜ ਦਿੱਤਾ। ਪਹਿਲਾਂ ਗੱਲ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਇਹਦਾ ਬੀਜ ਵੀ 35 ਕਿਲੋ ਹੀ ਪਾਇਆ ਸੀ, 35 ਕਿਲੋ ਬੀਜ ਪਾ ਕੇ ਬੀਜੀ ਸੀ ਕਣਕ ਤੇ ਆਪਣੇ ਪਿੰਡ 'ਚੋਂ ਕਿਸੇ ਨੇ ਬੀਜੀ ਸੀ ਤੇ 35 ਕਿਲੋ ਬੀਜ ਤੇ ਬੀਜੀ ਵੀ ਜ਼ੀਰੋ ਡਰਿਲ ਨਾਲ, ਕੋਈ ਐਂ ਨਹੀਂ ਵਾਹ ਕੇ ਬੀਜੀ। ਅੱਗੇ ਐਂ ਹੁੰਦਾ ਸੀਗਾ ਪਹਿਲਾਂ ਇਹ ਵੀ 35 ਕਿਲੋ ਬੀਜ ਪਾ ਕੇ ਬੀਜ ਦਿੰਦੇ ਸੀਗੇ, ਵਾਹ ਕੇ ਬੀਜਦੇ ਸੀ ਜਦੋਂ। ਉਹ ਜਿਹੜੀ 43 ਕਣਕ ਹੁੰਦੀ ਸੀ ਉਹਦਾ ਆਂਹਦੇ ਜੇ 30 ਕਿਲੋ ਬੀਜ ਵੀ ਪੈ ਗਿਆ ਤੇ ਤਾਂ ਵੀ ਬੀਜ ਬਹੁਤ ਹੁੰਦਾ ਸੀ, ਉਹ ਫੋੜ ਬਹੁਤ ਕਰਦੀ ਸੀ ਤੇ ਝਾੜ ਬਹੁਤ ਦਿੰਦੀ ਸੀ ਉਹ। ਤੇ ਪਰ ਜ਼ੀਰੋ ਡਰਿਲ ਨਾਲ ਪਹਿਲੀ ਵਾਰ ਵੇਖਿਆ ਮੈਂ ਵੀ 35 ਕਿਲੋ ਬੀਜ ਪਾ ਕੇ ਬੀਜੀ ਕਣਕ ਤੇ ਝਾੜ ਜੇ ਮੈਂ ਤੁਹਾਨੂੰ ਦੱਸਾਂ, ਉਹ ਕੰਡਾ ਕਰਵਾਇਆ ਉਹਨਾਂ ਨੇ, ਐਂ ਨਹੀਂ ਮੰਡੀ 'ਚ ਸਿੱਟ ਕੇ ਵੀ ਤੇ ਫੇਰ ਤੁਲੀ ਆ। ਉਹਨਾਂ ਨੇ ਕੰਡਾ ਕਰਵਾਇਆ ਸਿੱਧਾ, ਤੇ ਉਹ ਬਾਈ ਜੀ 70 ਮਣ ਕਹਿੰਦੇ ਨਿਕਲੀ ਕਣਕ, ਬਹੁਤ ਕਣਕ ਨਿਕਲੀ ਉਹ ਕਹਿੰਦੇ। ਵੇਖ ਲਓ ਹੁਣ ਤੁਸੀਂ ਵੀ ਰਲਾ ਕੇ ਬੀਜੀ ਕਣਕ, 35 ਕਿਲੋ ਬੀ ਪਾਇਆ ਤੇ ਬੀਜੀ ਵੀ ਜ਼ੀਰੋ ਡਰਿਲ ਨਾਲ ਤੇ ਝਾੜ ਵੀ 70 ਮਣ ਨਿਕਲ ਆਇਆ। ਪਰ ਕੋਈ ਇਹ ਐਂ ਨਹੀਂ ਗੱਲ ਵੀ ਕੋਈ ਅਚੰਭੇ ਵਾਲੀ ਗੱਲ ਨਹੀਂ, ਝਾੜ 70 ਮਣ ਬਹੁਤ ਕਣਕਾਂ ਝੜੀਆਂ। ਕਈ ਭਰਾ ਕਹਿੰਦੇ ਯਾਰ ਗੱਪ ਮਾਰਦੇ ਆ 60 ਮਣ ਤੋਂ ਉੱਤੇ। ਗੱਪ ਨਹੀਂ ਗਾ ਬਈ, ਤੁਸੀਂ ਆਪਦੇ ਪਿੰਡ 'ਚ ਹੀ ਕਿਤੇ ਨਾ ਕਿਤੇ ਵੇਖ ਲਿਓ ਵੀ ਕਣਕਾਂ ਨੇ ਝਾੜ ਦਿੱਤੇ ਐਤਕੀਂ। 65 ਪਲੱਸ ਬਹੁਤ ਕਣਕਾਂ ਹੈਗੀਆਂ, 70 ਮਣ ਵਾਲੀਆਂ ਵੀ ਹੈਗੀਆਂ ਤੇ ਸਾਰੇ ਝਾੜ ਹੀ ਹੁੰਦੇ ਆ। ਜੇ ਹੁਣ ਕਿਤੇ ਵਾਹਣ ਮਾੜੇ ਆ ਜਾਂ ਕੋਈ ਬੀਜ ਮਾੜਾ ਮਿਲ ਗਿਆ, ਉੱਥੇ ਬਈ ਝਾੜ ਘੱਟ ਵੀ ਜਾਂਦਾ। ਫਿਰ ਸਾਰੇ ਜੇ ਆਪਾਂ ਆਖੀਏ ਵੀ 70 ਮਣ ਹੀ ਝੜੂਗੀ ਸਾਰੇ, ਨਹੀਂ, ਇਹ ਗੱਲ ਨਹੀਂ ਹੋ ਸਕਦੀ। ਫਰਕ ਪੈ ਜਾਂਦਾ, ਸੰਭਾਲ ਦਾ ਫਰਕ ਪੈ ਜਾਂਦਾ, ਬੀਆਂ ਦਾ ਫਰਕ ਪੈ ਜਾਂਦਾ, ਪਾਣੀ ਦਾ ਫਰਕ ਪੈ ਜਾਂਦਾ, ਧਰਤੀ ਦਾ ਫਰਕ ਪੈ ਜਾਂਦਾ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜੇ ਮੌਸਮ ਖਰਾਬ ਹੋ ਜੇ, ਕਣਕ ਡਿੱਗ ਪਏ, ਤਾਂ ਵੀ ਝਾੜ ਦਾ ਫਰਕ ਪੈ ਜਾਂਦਾ। ਇਹ ਗੱਲਾਂ ਹੁੰਦੀਆਂ, ਐਂ ਨਹੀਂ ਹੁੰਦਾ ਵੀ ਝਾੜ ਨਹੀਂ ਦਿੰਦੀਆਂ। ਝਾੜ ਤਾਂ ਕਣਕਾਂ ਦਿੰਦੀਆਂ, ਪਰ ਜਦੋਂ ਸਾਰਾ ਕੁਛ ਸਹੀ ਮਿਲ ਜੇ ਫਿਰ ਝਾੜ ਦੇ ਜਾਂਦੀ ਹੈ ਕਣਕ। ਤੇ ਹੁਣ ਆਪਾਂ ਜਿਹੜੀ ਗੱਲ ਤੁਹਾਨੂੰ ਦੱਸੀ, 826 ਤੇ 187 ਰਲਾ ਕੇ ਬੀਜੀ ਤੇ ਝਾੜ ਵੀ ਉਹਦਾ 70 ਮਣ, ਉਹ ਵੀ ਕੰਡਾ ਕਰਾਇਆ ਤੇ ਵਧੀਆ ਝਾੜ ਰਿਹਾ, ਪੂਰਾ ਹੀ ਵਧੀਆ ਝਾੜ ਰਿਹਾ ਬਈ। 70 ਮਣ ਝਾੜ ਬਹੁਤ ਹੈ। ਕਣਕ ਤਾਂ 60 ਮਣ ਝੜ ਜੇ ਉਹ ਵੀ ਬਹੁਤ ਹੁੰਦੀ ਹੈ, ਤੇ 70 ਮਣ ਤਾਂ ਕਈ ਝੋਨੇ ਨਹੀਂ ਝੜਦੇ। ਕਈ ਜ਼ਮੀਨਾਂ ਇਹੋ ਜਿਹੀਆਂ ਤੇ ਉੱਥੇ 70 ਮਣ ਝੋਨੇ ਨਹੀਂ ਝੜਦੇ ਤੇ ਕਣਕ ਤਾਂ ਬਹੁਤ ਦੂਰ ਦੀ ਗੱਲ ਆ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤੇ ਤਾਂ ਕਿ ਆਉਣ ਵਾਲੀ ਵੀਡੀਓ ਫਿਰ ਪਹੁੰਚਦੇ ਰਹਿੰਦੀਆਂ। ਤੇ ਲਾਈਕ, ਆਪਣੀ ਵੀਡੀਓ ਨੂੰ ਲਾਈਕ ਵੀ ਕਰਿਆ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਜਿਵੇਂ ਹੁਣ 826 ਕਣਕ ਤੇ 187 ਰਲਾ ਕੇ ਬੀਜੀ, 70 ਮਣ ਝੜੀ ਹੈ, ਤੇ ਹੋ ਸਕਦਾ ਸਮੇਂ ਨੂੰ ਵੀ ਪਰਮਾਤਮਾ ਕਿਰਪਾ ਕਰੇ। ਚਲੋ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ।